ਲੋਕ ਹਿੱਤ, ਲੋਕਾਂ ਦੀ ਆਵਾਜ਼।
ਧਰਨਾ ਲਾਉਣ ਤੋਂ ਬਾਅਦ ਮਿੱਥੇ ਹੋਏ ਸਮੇਂ ਤੇ ਪ੍ਰਸ਼ਾਸਨ ਨੂੰ ਇਤਲਾਹ ਕੀਤਾ ਗਿਆ ਵੀ ਸਾਨੂੰ ਲਿਸਟਾਂ ਦਿਓ ਦਸ ਵਜੇ ਤੱਕ, ਫਿਰ ਬਾਰਾਂ ਵਜੇ ਤੱਕ ਵੇਟ ਕੀਤੀ, ਫਿਰ ਦੋ ਵਜੇ ਤੱਕ ਡੀ ਸੀ ਸਾਹਿਬ, ਕਮਿਸ਼ਨਰ ਨੂੰ ਸਾਰਿਆਂ ਨੂੰ ਚਿੱਠੀਆਂ ਲਿਸਟਾਂ ਕਰਕੇ ਉਸ ਤੋਂ ਬਾਅਦ ਜਿੱਦਾਂ ਚੌਂਕ ਤੋਂ ਬਾਅਦ ਜਿਹੜੀਆਂ ਵੋਟਾਂ ਲਿਸਟਾਂ ਜਿਹੜੀਆਂ ਉਹ ਲੈਣ ਦੀ ਜਿਹੜੀ ਵਾਰਦਾਤ ਉਹ ਅੰਜਾਮ ਦਿੱਤਾ ਗਿਆ। ਔਰ ਉਸ ਤੋਂ ਬਾਅਦ ਸਾਡੇ ਕੁਝ ਲੋਕ ਭਿੱਖੀਵਿੰਡ ਦੇ ਕਾਗਜ਼ ਜਮ੍ਹਾਂ ਕਰਵਾਉਣ ਲਈ ਗਏ, ਜਿਵੇਂ ਭਿੱਖੀ ਉਹਦੇ ਪੱਟੀ 'ਚ ਵੀ ਹੋਇਆ, ਉੱਥੇ ਲੋਕਾਂ ਦੀਆਂ ਫਾਈਲਾਂ ਜਿਹੜੀਆਂ ਖੋਹ ਕੇ ਪਾੜੀਆਂ ਗਈਆਂ ਔਰ ਹਥਿਆਰਬੰਦ ਲੋਕ ਜਿਹੜੇ ਆ, ਇੱਕ ਨਹੀਂ ਮਤਲਬ ਸੌਵਾਂ ਦੀ ਗਿਣਤੀ ਦੇ ਵਿੱਚ ਨਜਾਇਜ਼ ਅਸਲਾ ਵਾ, ਮੂੰਹ ਬੰਨ੍ਹ ਕੇ ਉੱਥੇ ਬਲਾਕਾਂ ਦੇ ਬਾਹਰ ਉਹ ਡਾਂਗਾਂ ਲੈ ਕੇ ਗੇੜੇ ਮਾਰਨ ਡਏ ਆ। ਔਰ ਕੁਝ ਜਿਹੜੇ ਲੋਕ ਉੱਥੇ ਗਏ ਆ, ਜਿਨ੍ਹਾਂ ਦੇ ਨਾਲ ਲੇਡੀਜ਼ ਸੀਗੀਆਂ, ਤੇ ਵੂਮਨ ਜਿਹੜੀ ਆ ਬਰਾਬਰ ਨਹੀਂ ਉਹਨਾਂ ਦੇ ਵੀ ਉੱਥੋਂ ਹੀ ਵਾਪਸ ਮੁੜ ਕੇ ਚਲੇ ਗਏ ਵੀ ਅਸੀਂ ਆਪਦੀ ਦੇਖੋ ਕਿਸੇ ਦੀ ਭੈਣ ਦੇ ਨਾਲ ਜਾਂ ਕੋਈ ਵਾਈਫ।
ਪੰਚਾਇਤ ਚੋਣਾਂ ਦੇ ਨਾਂ ਤੇ ਲੋਕਤੰਤਰ ਦਾ ਵੱਡਾ ਮਜ਼ਾਕ ਉਡਾਇਆ ਜਾ ਰਿਹਾ। ਕਿਸੇ ਜਗ੍ਹਾ ਵੀ ਜਿਹੜੇ ਰਿਕੁਆਇਰਡ ਡਾਕੂਮੈਂਟਸ ਨੇ, ਜਿਹੜਾ ਚੋਣ ਕਮਿਸ਼ਨ ਨੇ ਕਿਹਾ ਹੈ, ਉਹ ਨਹੀਂ ਦਿੱਤੇ ਜਾ ਰਹੇ। ਨਾ ਕਿਸੇ ਨੂੰ ਐਨਓਸੀ ਦਿੱਤੀ ਜਾ ਰਹੀ ਹੈ, ਨਾ ਕਿਸੇ ਨੂੰ ਅ, ਚੁੱਲ੍ਹਾ ਟੈਕਸ ਦੀ ਰਸੀਦ ਦਿੱਤੀ ਜਾ ਰਹੀ ਹੈ। ਔਰ ਜੇ ਕੋਈ ਬੈਂਕਾਂ ਦੇ ਵਿੱਚ ਬਤਾਲੀ ਬਤਾਲੀ ਰੁਪਏ ਚੁੱਲ੍ਹਾ ਟੈਕਸ ਦੇ ਪੈਸੇ ਜਮ੍ਹਾਂ ਕਰਾਉਣ ਦੀ ਕੋਸ਼ਿਸ਼ ਕਰਦਾ ਸੀ ਤੇ ਬੀਡੀਓਜ਼ ਨੇ ਉਹਨਾਂ ਬੈਂਕ ਮੈਨੇਜਰਾਂ ਨੂੰ ਦਬਕੇ ਮਾਰ ਕੇ ਰੋਕ ਦਿੱਤਾ ਕਿ ਤੁਸੀਂ ਪੈਸੇ ਨਹੀਂ ਜਮ੍ਹਾਂ ਕਰਾ ਸਕਦੇ। ਤੇ ਜੇ ਕੋਈ ਲੋਕ ਅੱਜ ਪਰਚੇ ਦਾਖਲ ਕਰਨ ਦਾ ਦਿਨ ਸੀ, ਕੱਲ੍ਹ ਵੀ ਦਿਨ ਸੀ, ਜੇ ਗਏ ਨੇ ਤੇ ਸਾਡੇ ਤਾਂ ਪੱਟੀ ਬਲਾਕ ਤੇ ਨੌਸ਼ਹਿਰਾ ਪੰਨੂਆਂ ਬਲਾਕ ਦੇ ਬਾਹਰ ਦੋ ਦੋ ਚਾਰ ਚਾਰ ਸੌ ਬੰਦਾ ਖੜਾ ਕੀਤਾ, ਲੋਕਾਂ ਕੋਲ ਫਾਈਲਾਂ ਪਾੜ ਰਹੇ ਨੇ। ਈਵਨ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਨਾਲ ਲਾ ਕੇ ਫਾਈਲਾਂ ਖੋਹ ਰਹੇ ਆ ਲੋਕਾਂ ਕੋਲੋਂ ਤੇ ਕੋਈ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਉਹ ਕਹਿੰਦੇ ਆ ਕਿ ਜਿਹੜੇ ਆਰਓਜ਼ ਨੇ ਉਹਨਾਂ ਕੋਲੇ ਅਸੀਂ ਫਾਈਲ ਪਹੁੰਚਣ ਹੀ ਨਹੀਂ ਦੇਣੀ ਤੇ ਸਬਮਿਸ਼ਨ ਕਿਵੇਂ ਹੋਏਗੀ, ਸਾਨੂੰ ਰੱਦ ਕਰਨ ਦੀ ਲੋੜ ਹੀ ਨਹੀਂ। ਸੋ ਇਸ ਕਰਕੇ ਜਿਹੜੀਆਂ ਉੱਪਰਲੀਆਂ ਉੱਪਰਲੀਆਂ ਗੱਲਾਂ ਹੋਰ ਸੀ, ਬਿਲਕੁਲ ਝੂਠ ਮਾਰਦੇ ਸੀ। ਅਸੀਂ ਡੀਸੀ ਸਾਹਿਬ ਨੂੰ ਇਹੋ ਗੱਲ ਕਹਿ ਕੇ ਆਏ ਆ ਵੀ ਜੇ ਉੱਥੇ ਸਪੋਜ਼ ਨਹੀਂ ਦਾਖਲ ਕਰਦੇ ਤੇ ਸਾਰੇ ਆਰਓਜ਼ ਨੂੰ ਇੱਥੇ ਤਰਨਤਾਰਨ ਬੁਲਾ ਲਓ, ਅਸੀਂ ਸਾਰੇ ਉਮੀਦਵਾਰਾਂ ਨੂੰ ਇੱਥੇ ਬੁਲਾ ਲਾਂਗੇ। ਇੱਕ ਦਿਨ ਬਾਕੀ ਰਹਿ ਗਿਆ ਚਾਰ ਤਰੀਕ ਦਾ, ਅਸੀਂ ਇੱਥੇ ਸਬਮਿਸ਼ਨ ਕਰਾ ਲਾਂਗੇ। ਅਸੀਂ ਕਹਿੰਦੇ ਕੋਈ ਪਿੰਡ ਇਹ ਆਪ ਚੋਣ ਕਰ ਲੈਣ ਕਿ ਕਿੱਥੇ ਇਲੈਕਸ਼ਨ ਹੋਣੀ ਚਾਹੀਦੀ ਹੈ, ਉੱਥੇ ਉਹ ਵੀ ਬੰਦਾ ਖੜਾ ਕਰ ਲੈਣ, ਅਸੀਂ ਵੀ ਖੜਾ ਕਰ ਲੈਂਦੇ ਹਾਂ। ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾ ਦੇਣ, ਨਿਰਪੱਖ ਇਲੈਕਸ਼ਨ ਕਰਾ ਦੇਣ, ਸਾਡੇ ਤਿੰਨਾਂ ਹਲਕਿਆਂ 'ਚ ਕਿਸੇ ਭਾਵੇਂ ਦੋ ਦੋ ਚਾਰ ਚਾਰ ਪਿੰਡ ਕਰਾ ਦੇਣ, ਆਪੇ ਪਤਾ ਲੱਗ ਜਾਏਗਾ ਪਪੂਲੈਰਿਟੀ ਗ੍ਰਾਫ ਕਿੱਥੇ ਹੈ। ਮਤਲਬ ਕਿ ਦੇਖੋ ਇਸ ਕਿਸਮ ਦੇ ਰੌਲੇ ਵੀ ਜੋ ਕੁਝ ਹੋ ਰਿਹਾ, ਇਹ ਤਾਂ ਜਿਵੇਂ ਅ, ਜੀਰਾ ਹਲਕੇ ਦੇ ਵਿੱਚ ਹੋਇਆ, ਕੁਲਬੀਰ ਸਿੰਘ ਜੀਰਾ ਨੂੰ ਫੱਟੜ ਕੀਤਾ ਗਿਆ, ਉਹਦੇ ਲੋਕਾਂ ਦੇ ਇੱਟਾਂ ਪੱਥਰ ਚਲਾਏ ਗਏ ਆ। ਕੱਲ੍ਹ ਮੈਂ ਇੱਥੇ ਗਿਆ ਸੀ ਨੌਸ਼ਹਿਰੇ ਪੰਨੂਆਂ ਬਲਾਕ ਦੇ ਵਿੱਚ, ਆਪਣੇ ਜਿਹੜੇ ਚਾਹਵਾਨ ਉਮੀਦਵਾਰ ਨੇ ਉਹਨਾਂ ਦਾ ਹਾਲ ਚਾਲ ਜਾਣਨ ਵਾਸਤੇ, ਉਹ ਉੱਥੇ ਜਾ ਕੇ ਗੁੰਡਾਗਰਦੀ ਕਰਕੇ ਸ਼ਰੇਆਮ ਪਿਸਤੌਲ ਲਈ ਫਿਰਦੇ ਨੇ, ਸ਼ਰੇਆਮ ਹਥਿਆਰ ਲਈ ਫਿਰਦੇ ਕਿ ਅਸੀਂ ਕਿਸੇ ਨੂੰ ਅੰਦਰ ਨਹੀਂ ਵੜਨ ਦੇਣਾ। ਔਰ ਉਹਨਾਂ ਲੋਕਾਂ ਨੇ ਜਿਹੜੇ ਬਲਾਕ ਦੇ ਦਫ਼ਤਰ ਨੇ ਬਿਲਕੁਲ ਮੈਨ ਕੀਤੇ ਹੋਏ ਨੇ, ਪੁਲਿਸ ਉਹਨਾਂ ਦੀ ਪਿਛਲੇ ਪਾਸੇ ਖਲੋਤੀ ਹੈ, ਪੁਲਿਸ ਉਹਨਾਂ ਦੀ ਮਦਦ ਕਰਦੀ ਹੈ। ਕਿਸੇ ਕਾਂਗਰਸੀ ਵਰਕਰ ਜਾਂ ਕਿਸੇ ਕੋਈ ਵੀ ਬੰਦਾ ਜਿਹੜਾ ਵਿਰੋਧੀ ਧਿਰ ਨਾਲ ਸੰਬੰਧਿਤ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਸੋ ਇਸ ਕਰਕੇ ਅਸੀਂ ਪੁੱਛਣਾ ਚਾਹੁੰਦੇ ਚੋਣ ਕਮਿਸ਼ਨ ਨੂੰ ਕਿ ਸਾਨੂੰ ਅਸੀਂ ਕਿਸ ਤਰੀਕੇ ਦੇ ਨਾਲ ਜਾਂ ਤੇ ਆਨਲਾਈਨ ਫਾਈਲ ਕਰਨ ਦਾ ਸਾਨੂੰ ਅਧਿਕਾਰ ਦੇ ਦਿਓ ਵੀ ਸਾਰੇ ਆਨਲਾਈਨ ਫਾਈਲ ਕਰ ਦੇਣ, ਸਾਨੂੰ ਆਹ ਜਿਹੜੇ ਝੰਜਟ 'ਚ ਨਾ ਪਿਆ ਜਾਵੇ, ਆਹ ਖੂਨ ਖਰਾਬਾ, ਕਿਉਂਕਿ ਪੁਲਿਸ ਜਿਹੜੀ ਆ ਉਹਨਾਂ ਦੀ ਪ੍ਰੋਟੈਕਸ਼ਨ ਤੇ ਉਹਨਾਂ ਦੀ ਪਿੱਠ ਤੇ ਖੜੀ ਹੈ। ਔਰ ਇਹੋ ਜਿਹੇ ਹਾਲਾਤਾਂ ਵਿੱਚ ਸਾਨੂੰ ਚੋਣ ਕਮਿਸ਼ਨ ਅੱਜ ਹਦਾਇਤ ਕਰੇ ਕਿ ਕੀ ਜਿਹੜੇ ਸਾਡੇ ਕਾਂਗਰਸ ਦੇ ਉਮੀਦਵਾਰ ਨੇ ਆਨਲਾਈਨ ਅਪਲਾਈ ਕਰ ਸਕਦੇ ਆ, ਜਾਂ ਸਾਨੂੰ ਡੀਸੀ ਸਾਹਿਬ ਆਪਣੇ ਕੋਲ ਇੱਥੇ ਬੁਲਾ ਲੈਣ, ਆਰਓ ਨੂੰ ਉੱਥੇ ਅਪਲਾਈ ਕਰਾ ਦੇਣ। ਸੋ ਇਸ ਕਿਸਮ ਦੇ ਵਿੱਚ ਜਿਹੜੀ ਪੁਲਿਸ ਆ, ਜਿਹੜੀ ਪ੍ਰਸ਼ਾਸਨ ਆ, ਉਹ ਲੋਕਾਂ ਦੇ ਨੁਕਸਾਨ ਕਰਾਉਣ ਤੇ ਤੁਲੀ ਹੈ, ਸੱਟਾਂ ਲਾਉਣ ਤੇ ਤੁਲੀ ਹੈ, ਕਾਂਗਰਸੀ ਵਰਕਰਾਂ ਦੇ ਪਰਚੇ ਦਰਜ ਕਰਨ ਤੇ ਤੁਲੀ ਹੈ। ਸੋ ਇਸ ਕਰਕੇ ਕੋਈ ਕਿਸੇ ਕਿਸਮ ਦਾ ਮਤਲਬ ਕਿ ਇਨਸਾਫ ਨਾਂ ਦੀ ਚੀਜ਼ ਨਹੀਂ ਹੋ ਰਹੀ ਸੀ। ਇਸੇ ਕਰਕੇ ਅੱਜ ਤਿੰਨੇ ਐਮਐਲਏ ਸਾਹਿਬਾਨ ਇਕੱਠੇ ਹੋਏ ਆ।